ਦੇਖ ਲੈ ਗੱਗ, ਜਿਹੜਾ ਬੰਦਾ ਜਿਹੜਾ ਇਹਦੇ ਵਿੱਚ ਜਿਹਦੇ ਸਿਸਟਮ ਨੂੰ ਚਲਾਉਂਦਾ, ਉਹ ਸਿਸਟਮ ਹੀ ਜਦੋਂ ਨਿਕਲ ਗਿਆ, ਬੰਦਾ ਮਿੱਟੀ ਦੀ ਢੇਰੀ ਹੈ ਯਾਰ।
ਸਹੀ ਗੱਲ ਆ ਜੀ।
ਹੈਂ, ਅੱਜ ਵੀ ਚਿਹਰਾ ਦੱਗ ਦੱਗ ਕਰਦਾ ਯਾਰ।
ਹਾਂ।
ਯਾਰ ਕੀ ਕੀ ਇਹਦੀਆਂ ਮੇਰੇ ਛਾਰਕੜੇ ਦੀਆਂ ਸਿਫਤਾਂ ਦੱਸਾਂ ਯਾਰ। ਤੂੰ ਐਂ ਦੇਖ ਲੈ ਵੀ ਮੈਂ ਹੈਰਾਨ, ਇਹਨੂੰ ਪੰਜ ਛੇ ਸਾਲ ਹੋ ਗਏ ਚਿੱਟਾ ਪੀਂਦੇ ਨੂੰ।
ਅੱਛਾ ਜੀ।
ਯਾਰ ਪਹਿਲਾਂ ਤਾਂ ਛੇ ਕੁ ਮਹੀਨੇ ਪਿੰਡ 'ਚ ਪਤਾ ਨਹੀਂ ਲੱਗਿਆ, ਮੁੜ ਕੇ ਅਗਲੇ ਛੇ ਮਹੀਨਿਆਂ 'ਚ ਪਤਾ ਲੱਗ ਗਿਆ। ਯਾਰ ਬੰਦੇ ਨੇ, ਮੈਂ ਆਪ ਮੇਰੇ ਅੱਖੀਂ ਦੇਖਣ ਵਾਲੀ ਗੱਲ ਹੈ, ਅੱਖੀਂ ਦੇਖਣ ਦੀ ਗੱਲ ਹੈ, ਘਰੋਂ ਪਰਾਤ ਗਲਾਸ ਤੇ ਡੋਲੂ ਚੋਰੀ ਚੱਕ ਕੇ ਅੱਧੇ ਘੰਟੇ ਦੇ ਵਿੱਚ ਧਨੌਲੇ ਵੇਚ ਕੇ ਬੰਦੇ ਨੇ ਅੱਧੇ ਘੰਟੇ ਵਿੱਚ ਚਿੱਟਾ ਲੈ ਲਿਆ।
ਅੱਛਾ ਜੀ।
ਯਾਰ ਇਹ ਕੋਈ, ਯਾਰ ਇਹ ਬੰਦੇ ਯਾਰ ਬਾਹਲਾ ਘੈਂਟ ਬੰਦਾ ਸੀ।
ਅੱਛਾ ਜੀ।
ਜਿੱਦਾਂ ਆਪਣੇ ਨੰਬਰਦਾਰਾਂ ਦੇ ਚੋਰੀ ਹੋਈ ਆ, ਦੇਖ ਲਾ ਨੰਬਰਦਾਰਾਂ ਦੇ ਸੀ ਸੀ ਟੀ ਕੈਮਰੇ ਦੇ ਵਿੱਚ ਆ ਗਿਆ।
ਹਾਂ ਜੀ। ਅੱਛਾ ਜੀ।
ਪੁਲਿਸ ਨੂੰ ਰਿਪੋਰਟ ਦੇਤੀ, ਪੁਲਿਸ ਲੈ ਗਈ ਚੱਕ ਕੇ। ਯਾਰ ਇੰਨਾ ਦਲੇਰ, ਪੁਲਿਸ ਵਾਲਿਆਂ ਨੂੰ ਪਤਾ ਕੀ ਆਂਦਾ? ਕਹਿੰਦਾ ਇੱਕ ਵਾਰੀ ਸਮਾਨ ਲਵਾ ਦਿਓ, ਮੁੜ ਕੇ ਭਲਾ ਤਿੰਨ ਘੰਟੇ ਕਟਾਈ ਕੱਟੋ। ਸਰੀਰ ਪੱਖੋਂ ਵੀ ਮੈਂ ਤਗੜਾ ਬਹੁਤ।
ਤਕੜਾ ਸੀ ਜੀ, ਹਾਂ।
ਹਾਂ ਯਾਰ ਹੋਰ ਤੂੰ ਦੇਖ ਲੈ ਯਾਰ, ਮੈਂ ਹੈਰਾਨ ਐ, ਦੋ ਜਵਾਕ ਐ ਇਹਦੇ, ਘਰ ਵਾਲੀ ਐ, ਹਨਾ। ਬੰਦੇ ਨੇ ਘਰ ਵਾਲੀ ਨੂੰ ਕੁੱਟਣਾ ਉਹਦਾ, ਯਾਰ ਬੰਦੇ ਨੇ ਸੋਨਾ ਪੈਸਾ ਲੀੜੇ ਤੱਕ ਵੀ ਚੱਕ ਕੇ ਵੇਚਤੇ, ਪਰ ਬੰਦੇ ਨੇ ਪਿਆਰ ਬਣਾ ਕੇ ਰੱਖਿਆ। ਯਾਰ ਇਹ ਹੋਰ ਤਾਂ ਹੋਰ ਗੱਗ ਹੋਏ, ਦੇਖ ਲੈ ਅਸੀਂ ਇਕੱਠੇ ਪੜ੍ਹੇ ਆ।
ਹਾਂ ਜੀ। ਅੱਛਾ ਜੀ।
ਇਹ ਬੰਦਾ ਆਏ ਕਹਿੰਦਾ ਸੀ ਵੀ ਕੁਛ ਨਾ ਕੁਛ ਕੁਛ ਨਾ ਕੁਛ ਕਰਕੇ ਜਾਊਂ, ਅੱਜ ਕਰ ਗਿਆ, ਠੀਕ ਹੈ ਨਾ।
ਚੱਲ ਠੀਕ।
ਕੱਲ ਸ਼ਾਮ ਦੀ ਗੱਲ ਹੈ, ਜਦੋਂ ਫੋਨ ਆਇਆ, ਕਹਿੰਦੇ ਮੋਟਰ ਤੇ ਕਦੇ ਟੀਕਾ ਟੂਕਾ ਲਾਈ ਜਾਂਦਾ ਸੀ, ਟੀਕਾ ਵਿੱਚੇ ਹੀ ਰਹਿ ਗਿਆ, ਠੀਕ ਹੈ। ਹੁਣ ਮਗਰੋਂ ਪਰਿਵਾਰ ਦਾ ਕੀ ਬਣੂ, ਮੇਰਾ ਸਾਲਾ ਜਵਾਕ ਹੈ ਆਫਟਰ ਆਲ, ਠੀਕ ਹੈ ਨਾ। ਆਪਾਂ ਇਹਦੇ ਪਰਿਵਾਰ ਬਾਰੇ ਕੁਛ ਨਾ ਕੁਛ ਕਰੀਏ ਮੇਰੇ ਛਾਲੇ ਦਾ, ਕਿਉਂਕਿ ਆਪਣਾ ਫਰਜ਼ ਹੈ, ਆਪਾਂ ਨਾਗਰਿਕ ਹਾਂ ਪਿੰਡ ਦੇ, ਇਕੱਠੇ ਰਹੇ ਆ, ਇਕੱਠੇ ਹੱਗਦੇ ਮੂਤਦੇ ਰਹੇ ਆ, ਠੀਕ ਹੈ ਨਾ।
ਹਾਂ ਜੀ।
ਠੀਕ ਹੈ, ਇਹ ਨਸ਼ਿਆਂ 'ਚ ਪੈ ਗਿਆ, ਨਸ਼ੇ ਕਰਨੇ ਕੋਈ ਮਾੜੀ ਗੱਲ ਥੋੜੀ ਹੈ ਯਾਰ।
ਹਾਂ।
ਨਸ਼ਾ ਵੀ ਉਹੀ ਕਰੂ ਜਿਹਦੇ ਕੋਲੇ ਕੁਛ ਹੋਊ, ਜਿਹਦੇ ਕੋਲੇ ਕੁਛ ਹੋਊ ਨਹੀਂ ਨਸ਼ਾ ਕਰੂ ਟੱਟੂ, ਠੀਕ ਆ।
ਹਾਂ ਜੀ।
ਪਹਿਲਾਂ ਪਹਿਲਾਂ ਮਿਲਦੇ ਚੋਰੀਆਂ ਚਾਰੀਆਂ ਕਰਕੇ। ਯਾਰ ਗੱਲ ਸੁਣ, ਸਰੀਰ ਸਭ ਤੋਂ ਵੱਡਾ ਹੈ, ਹੈ ਨਾ। ਸਰੀਰ ਖਾਤਰ ਬੰਦਾ ਕੀ ਕੀ ਨਹੀਂ ਕਰਦਾ, ਠੀਕ ਹੈ। ਬੰਦੇ ਨੇ ਸਰੀਰ ਨੂੰ ਇੱਕ ਦਿਨ ਤਕਲੀਫ ਨਹੀਂ ਆਉਣ ਦਿੱਤੀ, ਚਾਹੇ ਬੰਦੇ ਨੇ ਚੋਰੀਆਂ ਕਰੀਆਂ, ਠੱਗੀਆਂ ਮਾਰੀਆਂ, ਧੋਖੇ ਕਰੇ, ਪਰ ਸਰੀਰ ਨੂੰ ਪ੍ਰੋਪਰ ਨਸ਼ਾ ਦਿੰਦਾ ਰਿਹਾ। ਇਹ ਤਾਂ ਐਂ ਵੀ ਦੱਸਦਾ ਸੀ, ਕਹਿੰਦਾ ਕਈ ਵਾਰੀ ਇੱਧਰ ਅੰਮ੍ਰਿਤਸਰ ਨਹੀਂ ਜਾਣਾ ਪੈਂਦਾ, ਤਰਨ ਤਾਰਨ ਕੋਲੇ, ਤਰਨ ਤਾਰਨ ਕੋਲੇ ਉੱਧਰੋਂ ਚਿੱਟਾ ਮਿਲਦਾ ਬਹੁਤ ਹੈ, ਪਾਕਿਸਤਾਨ ਦਾ ਬਾਰਡਰ ਨਾਲ ਲੱਗਦਾ ਕਰਕੇ।
ਠੀਕ। ਹਾਂ ਜੀ।
ਜਾਂ ਚਾਰ ਵਜੇ ਸਿਆਲਾਂ 'ਚ ਮੋਟਰਸਾਈਕਲ ਤੇ ਨਿਕਲਣਾ, ਤੇ ਨੌ ਵਜੇ ਨੂੰ ਬੰਦਾ ਤਰਨ ਤਾਰਨ ਤੋਂ ਚਿੱਟਾ ਲੈ ਕੇ ਵਾਪਸ ਆ ਜਾਂਦਾ। ਕਰ ਲੂ ਕੋਈ? ਕਰਕੇ ਦਿਖਾਵੇ ਕੋਈ। ਮੇਰਾ ਸਾਲਾ ਮੋਗਾ ਨਹੀਂ ਕਰੋਸ ਹੋਣਾ। ਇਹ ਚਾਰ ਨੌ ਵਜੇ ਨੂੰ ਵਾਪਸ ਆ ਜਾਂਦਾ ਸੀ ਚਿੱਟਾ ਲੈ ਕੇ, ਠੀਕ ਹੈ। ਭਾਂਡ ਅੱਛਾ ਹੋਰ ਇਹ ਦੇਖ, ਭਾਂਡਾ ਕਿਸੇ ਦਾ ਇਹ ਨਹੀਂ ਸੀ ਛੱਡਦਾ, ਕੌਲੀਆਂ ਗਲਾ ਜੋ ਡਿੱਕੇ ਆ ਗਏ, ਮਾਂ ਦਾ ਪੁੱਤ ਮਾਂਜੀ ਤੁਰਿਆ ਆਇਆ ਮੇਰਾ ਸਾਲਾ, ਠੀਕ ਹੈ ਨਾ। ਸਫਾਇਆ ਕਰਤਾ ਪਿੰਡ ਦਾ ਯਾਰ। ਮੇਰੇ ਸਾਲੇ ਦਾ ਲੈ ਤੂੰ ਚੋਰੀ ਕਰ ਲੈ ਸਮਾਨ, ਤੈਥੋਂ ਵਿਕਣਾ ਹੀ ਨਹੀਂ।
ਹਾਂ ਜੀ, ਵਿਕਣਾ ਨਹੀਂ।
ਚੋਰੀ ਦਾ ਸਮਾਨ ਵੇਚਣਾ ਬਹੁਤ ਔਖਾ, ਪਰ ਇਹ ਸੂਰਬੀਰ ਬਹਾਦਰ ਐਂ ਵੇ ਟਰਾਲੀ ਨੰਬਰਦਾਰਾਂ ਦੀ ਦੀ ਹੁੱਕ ਕੱਢ ਲਈ।
ਅੱਛਾ ਜੀ।
ਹੁੱਕ ਕੱਢ ਕੇ ਬੰਦੇ ਨੇ ਯਾਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਨੰਬਰਦਾਰਾਂ ਨੂੰ ਵੇਚਤੀ। ਦਿਮਾਗ ਦਾ ਵੀ ਬਹੁਤ ਤੇਜ਼ ਸੀ। ਅੱਛਾ ਇੱਕ ਹੋਰ ਗੱਲ ਹੈ, ਕਈ ਵਾਰੀ ਆ ਜਾਣਾ ਇਹਨੇ ਕਹਿਣਾ ਵੀ ਕਹਿ ਲਿਆ ਮੈਨੂੰ ਪੈਸੇ ਦੇ। ਅੱਛਾ ਮੇਰੇ ਕੋਲੇ ਨਾ ਵੀ ਹੋਣੇ, ਇਹੋ ਜਿਹੇ ਤਰਲੇ ਚਿੱਟੇ ਵਾਲਿਆਂ ਕੋਲੇ ਤਰੀਕੇ ਬਹੁਤ ਹੁੰਦੇ ਆ, ਚਾਹੇ ਮੈਂ ਗਵਾਂਢੀਆਂ ਤੋਂ ਮੰਗ ਕੇ ਦਿੰਦਾ, ਮੈਂ ਦਿੰਦਾ, ਠੀਕ ਹੈ ਨਾ।
ਹਾਂ ਜੀ।
ਮੈਂ ਇਹਨੂੰ ਕਹਿੰਦਾ ਹੁੰਦਾ ਸੀ, ਇਹ ਕਹਿੰਦਾ ਸੀ ਕੁਛ ਨਾ ਕੁਛ ਕਰਨਾ ਵੀ ਮੇਰੇ ਮਗਰੋਂ ਮੇਰੇ ਪਰਿਵਾਰ ਦਾ ਸਿਰ ਤੇ ਹੱਥ ਰੱਖ ਲੈ। ਹੋਰ ਗੱਲ ਯਾਦ ਆ ਗਈ, ਲੈ ਹੁਣ ਸੁਣ ਲੈ ਤੇਰਾ ਭਾਈ ਮੈਨੂੰ ਪੰਦਰਾਂ ਸੌ ਰੁਪਏ ਦੀ ਲੋੜ। ਮੈਨੂੰ ਕਹਿੰਦਾ ਕਹਿ ਲਿਆ ਪੰਦਰਾਂ ਸੌ ਰੁਪਏ ਹੈ ਨਹੀਂ। ਮੈਂ ਕਿਹਾ ਯਾਰ ਹੱਲ ਕਰ। ਕਹਿੰਦਾ ਯਾਰ ਮੈਨੂੰ ਤਾਂ ਮੰਗੇ ਵੀ ਨਹੀਂ ਦਿੰਦਾ ਕੋਈ ਚੀਜ਼, ਕਹਿੰਦਾ ਸਾਰਾ ਪਿੰਡ ਕਰਜ਼ਾਈ ਕਰਿਆ ਪਿਆ। ਮੈਂ ਕਿਹਾ ਹੱਲ ਕਰ। ਜਿਹੜਾ ਗੱਡਾ ਨਹੀਂ ਖੜਾ ਹੁੰਦਾ ਉਹ ਪਰਲੇ ਪਾਸੇ ਅਮਨੇ ਵਾਲੇ ਮੋੜ ਤੇ ਇੱਕ ਖੁੰਡ ਜਿਹਾ ਪਿਆ ਹੁੰਦਾ, ਪਤੰਦਰ ਨੇ ਖੁੰਡ ਚੱਕ ਕੇ ਗੱਡੇ 'ਚ ਰੱਖ ਕੇ ਆਰੇ ਤੇ ਵੇਚਿਆ।
ਹਾਂ ਹਾਂ ਜੀ। ਹਾਂ। ਹਾਂ, ਖੁੰਡੇ ਕੋਲੇ।
ਉਹ ਮੈਂ ਕਿਹਾ ਆਰੇ ਵਾਲਾ ਤਾਂ ਲੈਂਦਾ ਨਹੀਂ ਚੋਰੀ ਦਾ ਸਮਾਨ।
ਹੂੰ।
ਕਹਿੰਦਾ ਯਾਰ ਸਾਡੀਆਂ ਇਹੀ ਤਾਂ ਤਾਰੀਫਾਂ, ਇਹੀ ਤਾਂ ਸਾਡੀਆਂ ਕਾਮਯਾਬੀਆਂ। ਲੈ ਲੱਕੜ ਵੇਚਿਆ, ਗੱਡਾ ਵੇਚਿਆ, ਰੁਪਈਆ ਪੱਚੀ ਸੌ ਲਿਆ ਕੇ ਰੱਖਦਾ। ਯਾਰ ਦਲੇਰ ਬਹੁਤ ਸੀ, ਘਾਟ ਤੇਰੀ ਸਦ। ਆਪਾਂ ਇੱਕ ਕੰਮ ਕਰੀਏ, ਆਪਾਂ ਹੋਵੇ ਨਾ ਤਾਂ ਹੋਵੇ ਹੋਰ ਇਕੱਠ ਕਰਕੇ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਸੜਕ ਤੇ ਰੱਖ ਕੇ ਧਰਨਾ ਲਾਈਏ, ਠੀਕ ਹੈ ਨਾ।
ਹਾਂ ਜੀ।
ਆਪਾਂ ਇਹਦੀ ਖਾਤਰ ਤੇ ਜਾਂ ਬੱਚਿਆਂ ਦੀ ਖਾਤਰ ਕੁਛ ਨਾ ਕੁਛ ਕਰੀਏ।
ਕਰੀਏ ਜੀ।
ਪੱਤਰਕਾਰ ਸੱਦ ਲਓ,
ਹੂੰ।
ਸੜਕ ਤੇ ਇਹਦੀ ਲਾਸ਼ ਰੱਖ ਲਓ, ਪਿੰਡ 'ਚ ਹੋਕਾ ਦਵਾ ਕੇ ਧਰਨਾ ਠੋਕ ਦਿਓ। ਜੇ ਆਪਾਂ ਧਰਨਾ ਲਾਤਾ, ਠੀਕ ਹੈ, ਲਈ ਦੇ ਦੇਈ ਦੇ ਲਈ ਦੇ ਦੇਈ ਦੇ, ਆਪਾਂ ਦੋ ਕਰੋੜ ਦੀ ਡਿਮਾਂਡ ਰੱਖਾਂਗੇ, ਠੀਕ ਹੈ ਬੱਬੂ? ਕਿਉਂ ਵੀ ਠੀਕ ਹੈ?
ਠੀਕ ਹੈ ਜੀ। ਨਾ ਨਾ, ਠੀਕ ਹੈ ਜੀ।
ਠੀਕ ਹੈ ਵੀ ਸਾਰੇ ਸਹਿਮਤ ਹੋ? ਜੇ ਮੈਂ ਹੁਣ ਤੁਹਾਨੂੰ ਪਿੰਡ ਨਗਰ ਬੈਠਾ, ਨਗਰ ਦੇ ਸਾਹਮਣੇ ਇਹਦੀਆਂ ਉਪਲਬਧੀਆਂ ਗਿਣਾਵਾਂ।
ਹਾਂ ਜੀ।
ਮਹਿੰਦਰ ਕੇ ਘਰੇ ਇਹਨਾਂ ਨੇ ਕਈ ਵਾਰੀ ਚੋਰੀ ਕਰ ਲਈ। ਉਹਨਾਂ ਨੇ ਟਰਾਲੀ ਦੀ ਹੁੱਕ ਕੱਢ ਕੇ ਘਰੇ ਰੱਖ ਲਈ ਵੀ ਜਦੋਂ ਹੁੱਕ ਹੀ ਨਹੀਂ ਟਰਾਲੀ ਲੈ ਕੇ ਕਿਵੇਂ ਜਾਊ। ਇਹ ਮਾਂ ਦਾ ਪੁੱਤ ਸੂਰਮਾ ਬਹਾਦਰ ਆਪਦੀ ਹੁੱਕ ਲਿਆ ਕੇ ਟਰਾਲੀ ਚੋਰੀ ਕਰਕੇ ਵੇਚ ਆਇਆ, ਆਪਦੀ ਹੁੱਕ ਲਿਆ ਕੇ। ਯਾਰ ਉਪਲਬਧੀਆਂ ਇਹਦੀਆਂ ਕਿਹੜੀਆਂ ਕਿਹੜੀਆਂ ਗਿਣਾਵਾਂ।
ਅੱਛਾ ਜੀ।
ਇਹ ਤਾਂ ਭਈਆਂ ਦੀ ਕੁੜੀ ਲੈ ਗਿਆ ਕੱਢ ਕੇ, ਭਈਆਂ ਦੀ ਕੁੜੀ ਕੱਢ ਕੇ ਦਿੱਲੀ ਮੇਰਾ ਸਾਲਾ ਜੀਪੀ ਰੋਡ ਤੇ ਵੇਚਿਆ ਪੈਂਤੀ ਹਜ਼ਾਰ ਦੀ।
ਅੱਛਾ ਜੀ।
ਯਾਰ ਇਹ ਜਿਹੇ ਕਿਤੇ ਸਾਨੂੰ ਸਾਨੂੰ ਲੋੜ ਆ ਇਹੋ ਜਿਹੇ ਬੰਦਿਆਂ ਦੀ ਪੰਜਾਬੀਆਂ ਨੂੰ, ਠੀਕ ਹੈ ਨਾ।
ਹਾਂ।
ਹੋਰ ਉਪਲਬਧੀ ਸੁਣ ਲੈ, ਏ ਟੀ ਐਮ ਤੇ ਜਾ ਵੜਿਆ, ਏਟੀਐਮ ਤੇ ਜਾ ਕੇ ਮੇਰੇ ਸਾਲੇ ਨੇ ਕਾਰਡ ਜਾਂ ਪਤਾ ਨਹੀਂ ਕਿਵੇਂ ਉਹਦੇ ਵਿੱਚ ਲਾਇਆ, ਕੀ ਕਰਿਆ, ਏਟੀਐਮ ਹੀ ਖਾਲੀ ਕਰਿਆ। ਇਹ ਤਾਂ ਬੜਾ ਦਲੇਰ ਸੀ, ਠੀਕ ਹੈ। ਚਿਹਰਾ ਧੱਕ ਧੱਕ ਕਰਦਾ ਮੇਰੇ ਸਾਲੇ ਦਾ, ਠੀਕ ਹੈ। ਉਹ ਇਹ ਕਹਿੰਦਾ ਵੀ ਪਹਿਲਾਂ ਮੈਂ ਚੱਲਿਆ ਪੰਨੀ ਤੇ ਸਾਲਕ, ਫੇਰ ਕਹਿੰਦਾ ਮੈਂ ਟੀਕਿਆਂ ਤੇ ਹੋ ਗਿਆ। ਮਾਂ ਦਾ ਪੁੱਤ ਯਾਰ ਮਜਾਲ ਹੈ ਮੇਰਾ ਸਾਲਾ, ਕਿਹੜੀ ਨਾੜ 'ਚ ਇਹਨੇ ਟੀਕਾ ਨਹੀਂ ਗੜੋਇਆ ਹੋਣਾ। ਜੀਭ ਤੇ ਵੀ ਟੀਕੇ ਲਾਉਂਦਾ, ਹੋਰ ਤਾਂ ਹੋਰ ਪਤਾਲੂਆਂ ਤੇ ਵੀ ਟੀਕੇ ਲਾਉਂਦਾ। ਐਸੇ ਨਾੜ ਨਹੀਂ ਸੀ ਆਉਂਦੀ, ਨਾੜ ਲੱਭ ਲੈਂਦਾ ਸੀ ਵੀ ਦਲੇਰ ਸੀ, ਠੀਕ ਹੈ ਨਾ।
ਹੈਲੋ।
ਨਾੜ ਲੱਭ ਕੇ ਟੀਕਾ ਠੋਕ ਦਿੰਦਾ। ਮੇਰੇ ਸਾਹਮਣੇ ਕਈ ਵਾਰੀ ਮੈਂ ਐਂ ਮਚੋੜ ਦਿੰਦਾ ਬਾਂਹ, ਮੈਨੂੰ ਕਹਿੰਦਾ ਕਹਿੰਦਾ ਮੁੱਕੀਆਂ ਮਾਰ, ਡੰਡੇ ਮਾਰ। ਜਦੋਂ ਡੰਡੇ ਮਾਰਨੇ ਨਾੜ ਉੱਠਣੀ, ਇਹਨੇ ਨਾਲ ਦੀ ਨਾਲ ਟੀਕਾ ਕਢੋ ਦੇਣਾ। ਵਾਲਾ ਦਲੇਰ ਸੀ ਵੀ, ਇਹੋ ਜਿਹਾ ਦਲੇਰ ਉਹ ਨਹੀਂ ਜੰਮਣਾ ਓਏ, ਉਹ ਨਹੀਂ ਜੰਮਣਾ ਓਏ, ਉਹ ਨਹੀਂ ਜੰਮਣਾ, ਉਹ ਨਹੀਂ ਆਉਣਾ ਮੁੜ ਕੇ ਤੂੰ ਮੇਰੇ ਸਾਲਿਆ। ਸਾਨੂੰ ਵਿਛੋੜਾ ਦੇ ਗਿਆ, ਪਰ ਅਸੀਂ ਵਿਛੋੜਾ ਨਹੀਂ ਦਿੰਦੇ। ਅਸੀਂ ਤੇਰੇ ਲਈ ਕੁਛ ਨਾ ਕੁਛ ਕਰਾਂਗੇ, ਅਸੀਂ ਸਰਕਾਰ ਹਿਲਾ ਦਿਆਂਗੇ ਸਰਕਾਰ, ਠੀਕ ਹੈ ਨਾ। ਤੈਨੂੰ ਆਏ ਨਹੀਂ ਜਾਣ ਦਿੰਦੇ ਸੁੱਕਾ, ਜੋ ਤੂੰ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਕੇ ਗਿਆ ਯਾਰ। ਇਹਦਾ ਕੁਛ ਨਾ ਕੁਛ ਕਰੀਏ ਗੱਗ, ਇਕੱਠੇ ਹੋ ਜਾਓ।
ਹਾਂ
ਨਿਆਈ ਮੌਤ ਨਹੀਂ ਮਰਦਨੇ ਦੀ ਡੈੱਡ ਬਾਡੀ ਚੱਕੋ ਤੇ ਸੜਕ ਤੇ ਰੱਖੋ ਤੇ ਲਿਆ ਦਿਓ ਨੱਕ। ਚਲੋ ਵੀ ਚੱਲ ਖਿੱਚ ਖਿੱਚੂ, ਚੱਲ ਇੱਧਰ ਹੋ ਜਾ ਓਏ। ਓਹੋ ਥੱਲੇ ਆ। ਪੱਤਰ ਪੁੱਤਰਕਾਰਾਂ ਨੂੰ ਫੋਨ ਕਰੋ, ਆਪਾਂ ਜਿਹੜੀ ਇਹ ਆਵਾਜ਼ ਆ ਸਰਕਾਰ ਦੇ ਕੰਨਾਂ ਤੱਕ ਲੈ ਕੇ ਜਾਈਏ। ਧਰਨੇ ਦਾ ਮਤਲਬ ਆਪਾਂ ਕਿਸੇ ਨੂੰ ਕ੍ਰਾਸ ਨਹੀਂ ਕਰਨ ਦੇਣਾ। ਕੋਈ ਗੱਡੀ ਆਉਂਦੀ ਆ, ਮੋਟਰਸਾਈਕਲਾਂ ਦਾ ਸਾਈਕਲ ਆਉਂਦਾ, ਅਗਲੇ ਨੂੰ ਕਹੇ ਭਾਈ ਕਹਿਰ ਦੀ ਮੌਤ ਹੋਈ ਹੈ, ਪਿੱਛੇ ਖੜ ਜਾ ਜਾਂ ਹੋਰ ਪਿੰਡਾਂ ਪੁੰਡਾਂ ਚ ਦੀ ਲੰਘ ਜਾਓ, ਠੀਕ ਹੈ ਨਾ, ਲੰਘਣ ਨਹੀਂ ਦੇਣਾ।
ਹਾਂ ਹਾਂ ਹਾਂ
ਯਾਰ ਮੇਰੀ ਗੱਲ ਸੁਣੋ, ਧਰਨਾ ਲਾਤਾ, ਨਿਊਜ਼ ਵਾਲਿਆਂ ਨੂੰ ਛੱਡੋ ਸਾਰਿਆਂ ਤੇ, ਤਾਂ ਕਿ ਆਪਣੀ ਜਿਹੜੀ ਗੱਲ ਆ ਸਰਕਾਰ ਤੱਕ ਪਹੁੰਚੇ, ਠੀਕ ਹੈ ਨਾ। ਇਹਦੇ ਚੋਂ ਆਥਣ ਨੂੰ ਮੁਸ਼ਕ ਮਾਰਨ ਲੱਗ ਪੂ, ਇਹਦੇ ਵਿੱਚ ਹੈ ਨਹੀਂ ਕੁਛ
ਆਪਾਂ ਕਰਿਆ ਹੋਇਆ ਨਿਊਜ਼ ਵਾਲਿਆਂ ਨੂੰ ਫੋਨ।
ਕਰਿਆ ਵਾ, ਠੀਕ ਹੈ ਨਾ।
ਹਾਂ ਹਾਂ
ਇੰਟਰਵਿਊ ਦਿਓ, ਸਰਕਾਰ ਨੂੰ ਸੱਦੋ, ਪ੍ਰਸ਼ਾਸਨ ਆਵੇ, ਸਾਡੇ ਨਾਲ ਗੱਲਬਾਤ ਕਰੇ, ਅਸੀਂ ਆਪਣੀਆਂ ਮੰਗਾਂ ਰੱਖੀਏ ਤੇ ਇਹਦੀ ਡੈੱਡ ਬਾਡੀ ਦਾ ਜਿਹੜਾ ਸੰਸਕਾਰ ਆ ਕਰੀਏ, ਠੀਕ ਹੈ ਕਿ ਨਹੀਂ।
ਹਾਂ, ਇਹ ਤਾਂ ਹੈਗੀ ਆ।
ਬਾਕੀ ਹਾਂ ਸਿਆਣੇ ਬੰਦੇ ਬੈਠੇ ਆ ਤੇ ਆਪਾਂ ਇਹ ਸਾਰੀਆਂ ਗੱਲਾਂ ਬਾਤਾਂ ਨਿਬੇੜ ਕੇ, ਉਹ ਦੇਖ ਭੋਰਾ ਭਰ ਜਵਾਕ ਆ ਯਾਰ, ਤਰਸ ਆਉਂਦਾ, ਠੀਕ ਹੈ ਨਾ।
ਹੋਰ
ਉਹ ਤੁਸੀਂ ਨਾ ਨਸ਼ੇ ਤੇ ਲੱਗੇ, ਠੀਕ ਹੈ ਨਾ, ਇਹ ਬਾਪੂ ਦੇ ਕਦਮਾਂ ਤੇ ਚੱਲ ਪੋ।
ਹਾਂ
ਭੋਰਾ ਭਰ ਜਵਾਕ ਆ ਯਾਰ, ਯਾਰ ਕੀ ਬਣੂ ਸਾਡੇ ਪੰਜਾਬ ਦਾ ਯਾਰ, ਠੀਕ ਹੈ ਨਾ। ਪਰ ਸਾਨੂੰ ਇਕਜੁੱਟ ਹੋ ਕੇ ਜਿਹੜਾ ਵੀ ਚਿੱਟਾ ਪੀ ਕੇ ਮਰਦਾ ਉਹਦੀ ਖਾਤਰ ਸਾਨੂੰ ਇਹ ਗਤੀਵਿਧੀਆਂ ਕਰਨੀਆਂ ਪੈਣੀਆਂ, ਇਕਜੁੱਟ ਹੋ ਕੇ ਚੱਲਣਾ ਪਊ, ਠੀਕ ਹੈ ਨਾ।
ਕਰਨੀਆਂ ਪੈਣਗੀਆਂ, ਕਰਨੀ ਪੈਣਗੀਆਂ। ਚੱਲਣਾ। ਹੂੰ
ਹੋਰ ਯਾਰ ਤਰਸ ਆਉਂਦਾ ਯਾਰ, ਕੀ ਹੈ ਦੇਖ ਚਿਹਰਾ ਦੇਖ ਲਸੂ ਲਸੂ ਕਰਦਾ ਸੀ।
ਜਵਾਕਾਂ ਦੇ ਤਰਸ ਆਉਂਦਾ, ਨਿੱਕੇ ਨਿੱਕੇ ਜਵਾਕ।
ਹੋਰ ਯਾਰ ਜਵਾਕਾਂ ਤੇ ਤਰਸ ਆਉਂਦਾ, ਘਰ ਵਾਲੀ ਤੇ ਤਰਸ ਆਉਂਦਾ ਵਿਚਾਰੀ ਤੇ, ਨਾ ਉਹ ਉੱਧਰ ਜੋਗੀ ਨਾ ਉਹ ਉੱਧਰ ਜੋਗੀ, ਕੀ ਕਰੂ ਵਿਚਾਰੀ ਯਾਰ।
ਹੋਰ ਹੂੰ ਉਧਰ ਜੋਗੀ। ਹੂੰ
ਠੀਕ ਹੈ ਨਾ? ਬੁੜੀਆਂ ਨੂੰ ਤੁਸੀਂ ਆਪਦਾ ਉਧਰ ਹੀ ਭਾਈ ਰੱਖੋਗੇ, ਬੁੜੀਆਂ ਨੂੰ ਇੱਥੇ ਨਹੀਂ ਸੱਦਣਾ। ਆਪਾਂ ਨੂੰ ਸ਼ਾਮ ਤੱਕ ਰਿਜ਼ਲਟ ਚਾਹੀਦਾ। ਨਹੀਂ ਹੱਥ ਨੇ ਫਰਿੱਜ ਲਿਆਓ ਜਿਹੜੀ ਧਰਮਸ਼ਾਲਾ 'ਚ ਪਈ ਹੈ, ਠੀਕ ਹੈ ਨਾ?
ਹਾਂ ਜੀ।
ਇਹ ਤੋਂ ਪਹਿਲਾਂ ਬਾਡੀ ਦੇ ਕੋਈ ਪ੍ਰੋਬਲਮ ਆਉਣੀ, ਮੁਸਕ ਮਸਕ ਆਉਣਾ ਹੋਵੇ ਸ਼ੁਰੂ, ਤੇ ਆਪਾਂ ਇਹਨੂੰ ਫਰਿੱਜ 'ਚ ਪਾ ਲਈਏ। ਬਿਜਲੀ ਦਾ ਪ੍ਰਬੰਧ ਹੈਗਾ ਇੱਥੇ?
ਹਾਂ, ਕਰ ਲਾਂਗੇ ਬਿਜਲੀ ਦਾ ਤਾਂ।
ਤੇ ਨਾਲ ਆਪਾਂ, ਠੀਕ ਹੈ ਨਾ, ਦੁੱਧ ਵਾਲਾ ਆਪਾਂ ਡਰਮ ਡਰੁੰਮ ਆ ਗਏ ਆ, ਦੁੱਧ ਗਰਮ ਕਰਕੇ ਸਾਰੀ ਸੰਗਤ ਨੂੰ ਪਿਆਉਣਾ, ਠੀਕ ਆ।
ਹਾਂ ਵੀ,
ਆ ਗਏ ਜਨਾਬ ਹੁਣੀ ਆ ਗਏ। ਹਾਂਜੀ ਜਨਾਬ, ਸਤਿ ਸ੍ਰੀ ਅਕਾਲ।
ਕਾਹਦਾ ਧਰਨਾ ਲਾਇਆ ਤੁਸੀਂ?
ਧਰਨਾ ਲਾਇਆ ਜੀ, ਸਾਡਾ ਬੰਦਾ ਮਰ ਗਿਆ ਜੀ, ਠੀਕ ਹੈ ਨਾ?
ਕਾਹਦੇ ਨਾਲ ਮੌਤ ਹੋਈ ਹੈ ਇਹਦੀ?
ਹੈ ਕੱਲ ਸ਼ਾਮ ਨੂੰ ਹੋਈ ਆ ਜੀ, ਚਿੱਟੇ ਦਾ ਟੀਕਾ ਲਾਉਂਦਾ ਸੀਗਾ ਜੀ, ਬਸ ਟੀਕਾ ਵਿੱਚ ਹੀ ਰਹਿ ਗਿਆ ਜੀ।
ਮੌਤ ਕਾਹਦੇ ਨਾਲ ਹੋਈ ਆ? ਫਿਰ ਇਹਨੂੰ ਇੱਥੇ ਕਿਉਂ ਰੱਖਿਆ ਲਾਸ਼ ਨੂੰ ਯਾਰ? ਤੁਸੀਂ ਕਿਉਂ ਲੋਕਾਂ ਨੂੰ, ਰਾਹਗੀਰਾਂ ਨੂੰ, ਲੰਘਦੇ ਨੂੰ ਪਰੇਸ਼ਾਨ ਕਰਦੇ ਹੋ ਯਾਰ ਤੁਸੀਂ?
ਸਾਨ
ਹਰੇਕ ਗੱਲ ਤੇ ਤੁਸੀਂ ਰੋਡ ਜੋ ਜਾਮ ਕਰਕੇ ਖੜਦੇ ਨੇ।
ਕਰੀਏ ਨਾ, ਗੱਲ ਸੁਣੋ ਜਨਾਬ, ਦੋ ਜਵਾਕ ਆ ਭੋਰਾ ਭਰ, ਠੀਕ ਹੈ ਨਾ, ਨੌਜਵਾਨ ਹੈਗਾ, ਇਹ ਸਾਨੂੰ ਇਨਸਾਫ ਚਾਹੀਦਾ, ਸਰਕਾਰ ਸਾਨੂੰ ਹੱਕ ਦੇਵੇ ਤਾਂ ਧਰਨਾ ਲਾਇਆ।
ਹਾਂ ਹਾਂਜੀ ਸਰ, ਹਾਂਜੀ ਹਾਂਜੀ,
ਡੀਸੀ ਸਾਹਿਬ ਬਾਈ,
ਕਹਿਣਾ ਜੀ ਉੱਥੇ ਹੀ ਖੜਾ ਜੀ ਮੈਂ, ਧਰਨੇ 'ਤੇ ਖੜਾ ਜੀ। ਕੀ ਕਹਿਣਾ ਜੀ ਉਹਨੂੰ? ਭੇਜਦਾ ਜੀ, ਭੇਜਦਾ। ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਜੀ।
ਐਸ ਐਸ ਪੀ ਸਾਹਿਬ ਦੇ ਵਾਰੀ ਵਾਰੀ ਫੋਨ ਆਈ ਜਾਂਦੇ ਮੇਰੀ ਗੱਲ।
ਯਾਰ ਕਮਾਲ ਦੀ ਗੱਲ, ਅਸੀਂ ਇੰਟਰਵਿਊਆਂ ਦੇ ਰਹੇ ਹਾਂ, ਚੈਨਲਾਂ ਤੇ ਚੱਲ ਰਹੀਆਂ ਸਨ ਜਨਾਬ। ਇਹ
ਉਹ ਤੁਸੀਂ ਜਿਹੜਾ ਕੁਛ ਮਰਜ਼ੀ ਕਰੋ, ਪਰਿਵਾਰਕ ਮੈਂਬਰ ਕਿਹੜੇ ਕਿਹੜੇ ਨੇ ਮੈਨੂੰ ਦੱਸੋ।
ਪਰਿਵਾਰਕ ਮੈਂਬਰ ਦਾ ਜੀ ਮੈਨੂੰ ਹੀ ਸਮਝ ਲਓ, ਆ ਬੈਠਾ ਮੁੰਡਾ ਜੀ ਗਵਾਂਢੀ ਆ, ਇਹਨਾਂ ਦੀ ਕੰਧ ਨਾਲ ਕੰਧ ਸਾਂਝੀ ਹੈ।
ਹਾਂ,
ਆ ਬੈਠਾ ਜੀ ਮੁੰਡਾ ਭੱਠੇ ਦੇ ਮਾਲਕ ਆ ਜੀ ਇਹ।
ਨਹੀਂ ਚਿੱਟੇ ਨਾਲ ਓਵਰਡੋਜ਼ ਨਾਲ ਮੌਤ ਹੋਈ ਇਹਦੀ?
ਓਵਰ ਜਨਾਬ ਕੀ ਦੱਸਾਂ ਜੀ ਇਹਦੀਆਂ ਤੁਹਾਨੂੰ ਉਪਲਬਧੀਆਂ, ਸਾਰੇ ਪਿੰਡ ਤੋਂ ਪੁੱਛ ਲਿਓ, ਇੰਨਾ ਸ਼ਰੀਫ ਤੇ ਸਿਆਣਾ ਮੁੰਡਾ ਸੀ, ਠੀਕ ਹੈ ਨਾ?
ਹਾਂ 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 ਹੂੰ
ਇਹ ਟੀਕਾ ਲਾ ਰਿਹਾ ਸੀ ਜੀ, ਛੇ ਸਾਲ ਤੋਂ ਚਿੱਟੇ ਦਾ ਅਡੈਕਟਰ ਸੀਗਾ ਜੀ।
ਹੂੰ
ਅਡੈਕਟਰ ਹੋਣ ਦੇ ਨਾਲ ਨਾਲ ਜਨਾਬ ਟੀਕੇ ਲਾਉਣੇ ਆਰੰਭ ਕਰਤੇ ਜੀ ਇਹਨੇ, ਹੁਣ ਟੀਕਿਆਂ ਤੇ ਚੱਲਦਾ ਸੀਗਾ ਜੀ ਇਹ।
ਅੱਛਾ, ਹਾਂ ਠੀਕ ਹੈ, ਚੱਲਦਾ ਸੀ ਹੁਣ।
ਹਾਂਜੀ ਹਾਂਜੀ, ਜਿਵੇਂ ਚਿੱਟੇ ਦਾ ਟੀਕਾ ਲਾ ਲੈਂਦਾ ਸੀ ਜਾਂ ਮਤਲਬ ਹੋਰ ਇੱਧਰ ਉੱਧਰ ਮਤਲਬ ਚੱਲ ਰਹੀ ਸੀਗਾ ਜੀ।
ਨਹੀਂ, ਮੌਤ ਤਾਂ ਹੁਣ ਇਹਦੀ ਨਸ਼ੇ ਨਾਲ ਹੋਈ ਐ।
ਹਾਂਜੀ, ਨਸ਼ੇ ਨਾ ਹੋਈ ਹੈ ਜਨਾਬ।
ਫਿਰ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਭਾਲਦੇ ਹੋ?
ਕਮਾਲ ਦੀ ਗੱਲ ਹੈ ਜੀ, ਸਾਨੂੰ ਇਨਸਾਫ ਚਾਹੀਦਾ ਆਪ ਜਨਾਬ, ਸਾਨੂੰ ਧਰਨੇ ਲਾਉਣੇ ਪੈਂਦੇ ਆ। ਹੁਣ ਦੇਖੋ ਸਾਡਾ ਕਿਸਾਨ ਵਰਗ ਕਿੰਨਾ ਦੁਖੀ ਹੈ।
ਹਾਂ,
ਤੁਸੀਂ ਲੋਕ ਕਹਿੰਦੇ ਆ, ਚੱਕਦੇ ਆ, ਜਾ ਕੇ ਧਰਨਾ ਲਾ ਦਿੰਦੇ ਆ, ਲੋਕ ਡਿਸਟਰਬ ਹੁੰਦੇ ਆ। ਜਿਹੜਾ ਕਿਸਾਨ ਡਿਸਟਰਬ ਹੁੰਦਾ ਉਹ ਸਰਕਾਰ ਦੇ ਕੰਨਾਂ ਤੱਕ ਨਹੀਂ ਪਹੁੰਚ ਰਿਹਾ। ਨਹੀਂ ਨਹੀਂ, ਗੱਲ ਹੈ ਇੱਕ ਜਨਾਬ,
ਓਏ ਸਰਕਾਰ ਦੀ ਸਾਰੇ ਕਿਤੇ ਨਿਗਾਹ, ਸਰਕਾਰ ਊਂ ਬਸ ਉੱਲੂ ਵਾਲਾ ਕੰਮ ਹੈ, ਦੇਖ ਕੇ ਅਣਦੇਖਿਆ ਕਰ ਦਿੰਦੀ ਹੈ।
ਹੈਂ ਫਿਰ ਕਰੋ, ਫਿਰ ਕਰਨਾ ਪੈਂਦਾ ਹੈ।
ਤੂੰ ਮੇਰੀ ਗੱਲ ਸੁਣ, ਤੁਸੀਂ ਐਂ ਕਰੋ, ਨੋਟ ਕਰਾਓ ਤੁਹਾਡੀਆਂ ਕੀ ਕੀ ਮੰਗਾਂ ਨੇ, ਮੈਂ ਉੱਪਰ ਗੱਲ ਕਰੂੰਗਾ।
ਹਾਂਜੀ, ਸਾਡੀਆਂ ਜੀ ਡਿਮਾਂਡਾਂ ਹੈਗੀਆਂ ਛੇ।
ਹਾਂ, ਕੀ ਕੀ ਡਿਮਾਂਡ ਹੈ?
ਸਭ ਤੋਂ ਜਨਾਬ ਜਿਹੜੀ ਪਹਿਲੀ ਡਿਮਾਂਡ ਹੈ, ਇਹਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਹਾਂ, ਇਹ ਕੌਮੀ ਸ਼ਹੀਦ ਨੂੰ ਇਹ ਕਿਹੜਾ ਜਾ ਕੇ ਬਾਰਡਰ ਤੇ ਲੜਿਆ ਜਾਂ ਇਹਨੇ ਆਜ਼ਾਦੀ 'ਚ ਹਿੱਸਾ ਪਾਇਆ?
ਕਮਾਲ ਦੀ, ਹਾਂ,
ਤੁਸੀਂ ਮੈਨੂੰ ਦੱਸੋ ਇਹਨੇ ਕਰਿਆ ਕੀ? ਕੌਮੀ ਸ਼ਹੀਦ ਦਾ ਦਰਜਾ ਕਿਉਂ ਦਿੱਤਾ ਜਾਵੇ ਇਹਨੂੰ?
ਇਹਨੇ ਜਾਨ ਜਾਨ ਦਿੱਤੀ ਆ ਜਨਾਬ।
ਓਏ ਯਾਰ ਮੇਰੀ ਸੁਣ ਲਾ ਓਏ ਇੱਕ ਮਿੰਟ ਗੱਲ।
ਹੈ
ਕੌਮੀ ਸ਼ਹੀਦ ਦਾ ਦਰਜਾ ਉਹਨੂੰ ਦਿੱਤਾ ਜਾਂਦਾ ਜਿਹੜੇ ਬਾਰਡਰਾਂ ਤੇ ਲੜਦੇ ਨੇ ਸਾਡੇ ਫੌਜੀ ਆਰਮੀ ਵਾਲੇ, ਉਹਨੂੰ ਪਤਾ ਹੁੰਦਾ ਸਾਹਮਣੇ ਮੌਤ ਹੈ, ਸਾਹਮਣੇ ਗੋਲੀ ਵੱਜਣੀ ਹੈ, ਉਹ ਫਿਰ ਵੀ ਡਟ ਕੇ ਉਹਦਾ ਮੁਕਾਬਲਾ ਕਰਦੇ ਨੇ, ਉਹਨਾਂ ਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ।
ਹਾਂ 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 ਹਾਂ, ਹਾਂ।
ਇਹਨੇ ਕੌਮੀ ਸ਼ਹੀਦ ਨੂੰ ਕੀ ਕਰਿਆ? ਮਰੇ ਦਾ ਚਿੱਟਾ ਲਾ ਕੇ ਇਹ ਯਾਰ।
ਜਨ ਜਨਾਬ ਇਹਨਾਂ ਨੂੰ ਵੀ ਪਤਾ ਹੈ ਵੀ ਜਿਵੇਂ ਤੁਸੀਂ ਕਹਿੰਦੇ ਆ ਨਾ ਵੀ ਜਦੋਂ ਬਾਰਡਰਾਂ ਤੇ ਲੜਦੇ ਆ ਤੇ ਮੂਹਰੋਂ ਪਤਾ ਗੋਲੀ ਵੱਜਣੀ ਹੈ ਤੇ ਮੌਤ ਹੋਣੀ ਹੈ, ਇਹਨਾਂ ਨੂੰ ਵੀ ਪਤਾ ਹੈ ਵੀ ਅਸੀਂ ਚਿੱਟਾ ਪੀਂਦੇ ਆ, ਸਾਡੀ ਮੌਤ ਹੋਣੀ ਹੋਣੀ ਹੈ, ਫਿਰ ਵੀ ਚਿੱਟਾ ਪੀਂਦੇ ਆ।
ਹੈਂ ਹੈਂ
ਇਹਨਾਂ ਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਦੇਖ ਮੇਰੀ ਗੱਲ ਸੁਣ, ਇਹ ਡਿਮਾਂਡ ਤੁਹਾਡੀ ਨਜਾਇਜ਼ ਆ।
ਹੈਂ, ਅਸੀਂ ਫਿਰ ਡੈੱਡ ਬਾਡੀ ਨਹੀਂ ਚੱਕਦੇ, ਅਸੀਂ ਫਰਿੱਜ ਮੰਗਾ ਰਹੇ ਆ, ਇਹ ਅਸੀਂ ਡੈੱਡ ਬਾਡੀ ਨਹੀਂ ਚੱਕਦੇ ਇੱਥੋਂ।
ਓਏ ਲੈ ਹੁਣ ਦੱਸ ਜੱਗੀ, ਇਹਨਾਂ ਦਾ ਕੀ ਕਰੀਏ?
ਸਰ ਲਿਖ
ਡਿਮਾਂਡ ਵੀ ਦੇਖ ਲੈ ਕਿਹੋ ਜਿਹੀ ਰੱਖਦੇ ਨੇ, ਕਹਿੰਦੇ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਸਰ ਕਿਹੜਾ ਲਿਖ ਲੈਣੇ, ਕਿਹੜਾ ਪੂਰੀਆਂ ਹੋਣ ਵਾਲੀਆਂ ਡਿਮਾਂਡਾਂ ਨੇ।
ਚੱਲ ਤੂੰ ਨੋਟ, ਚੱਲ ਨੋਟ ਕਰ ਲਈ ਇਹ ਡਿਮਾਂਡ ਤੁਹਾਡੀ ਤੇ।
ਹਾਂ, ਪਹਿਲੀ ਡਿਮਾਂਡ ਸਾਡੀ ਇਹ ਹੈ।
ਚੱਲ ਇਹ ਡਿਮਾਂਡ ਨੋਟ ਕਰ ਲਈ ਮੈਂ, ਨੋਟ ਕਰ ਲੈ ਜੱਗੀ,
ਹਾਂ
ਦੱਸੋ ਜੀ, ਬੋਲੋ।
ਅੱਗੇ ਡੀ ਡੀਸੀ ਮੈਡਮ ਨੂੰ ਦਿਖਾਉਣਾ।
ਹਾਂਜੀ ਹਾਂ।
ਚੱਲ ਹਾਂ, ਗਾਹਾਂ ਹੋਰ ਡਿਮਾਂਡ ਦੱਸ।
ਦੂਜੀ ਡਿਮਾਂਡ, ਜਿਹੜਾ ਪਿੰਡ ਤੋਂ ਇੱਧਰ ਜੋਗੇ ਵਾਲਾ ਰੋਡ ਜਾਂਦਾ, ਉਹ ਰੋਡ ਦਾ ਨਾਂ ਇਹਦੇ ਨਾਂ ਤੇ ਰੱਖਿਆ ਜਾਵੇ।
ਲੈ ਇਹ ਨਾਂ ਤੇ ਕਿਉਂ ਰੱਖਿਆ ਜਾਵੇ?
ਕਿਉਂ
ਇਹ ਕੀ ਕੋਈ ਆਜ਼ਾਦੀ ਘੁਲਾਟੀ ਹੈ ਯਾਰ? ਗੱਲਾਂ ਕੀ ਕਰਦੇ ਯਾਰ ਤੁਸੀਂ ਯਾਰ?
ਯਾਰ, ਕਮਾਲ ਦੀ ਗੱਲ ਹੈ, ਨਹੀਂ ਆਜ਼ਾਦੀ ਘਲਾਟ ਕੇ ਨੂੰ ਇਹ ਚੀਜ਼ਾਂ ਮਿਲਣੀਆਂ।
ਹੋਰ ਕਿਹਨੂੰ ਮਿਲਣੇ ਆ?
ਅਕਸਰ ਨੂੰ ਉਹਨਾਂ 'ਚ ਵੀ ਜਾਨ ਹੈ, ਇਹਦੇ 'ਚ ਵੀ ਜਾਨ ਹੈ।
ਨਹੀਂ, ਦੇਸ਼ ਲਈ ਇਹਨੇ ਕੀ ਕਰਿਆ ਦੱਸ ਮੈਨੂੰ?
ਯਾਰ ਕਮਾਲ ਦੀ ਗੱਲ ਹੈ, ਦੇਸ਼ ਦੇ ਵਿੱਚ ਇਹਨੇ ਕੀਮਤ 'ਚ ਵਾਧਾ ਪਾਇਆ।
ਕੀ ਵਾਧਾ ਪਾਇਆ ਕੀਮਤ ਚ?
ਹਜ਼ਾਰ ਰੁਪਈਏ ਦੀ ਬਿੱਟ ਆਉਂਦੀ ਹੈ, ਕਿਵੇਂ ਵਿਚਾਰਾ ਗਰੀਬ ਤਰਲੇ ਮਿੰਨਤਾਂ ਕਰਕੇ ਹਜ਼ਾਰ ਰੁਪਈਏ ਦੀ ਚਿੱਟਾ ਲਿਆ ਕੇ ਪੀਂਦਾ ਸੀ, ਉਹ ਹਜ਼ਾਰ ਰੁਪਈਆ ਡੇਲੀ ਪੱਚੀ ਸੌ ਤਿੰਨ ਹਜ਼ਾਰ ਦਾ ਚਿੱਟਾ ਪੀਂਦਾ ਸੀ, ਉਹ ਸਾਡੇ ਸਰਕਾਰ ਦੇ ਵਿੱਚ ਰੈਵਨਿਊ ਦੇ ਰਿਹਾ ਸੀ।
ਹਾਂ
ਹੁਣ ਤੁਸੀਂ ਥਾਣੇਦਾਰ ਸਾਹਿਬ ਮੋਟੀ ਮੋਟੀ ਗੱਲ ਕਰ ਲਓ, ਜਿਹੜਾ ਇਹ ਤਿੰਨ ਹਜ਼ਾਰ ਦਾ ਰੋਜ਼ ਚਿੱਟਾ ਪੀਂਦਾ ਸੀ, ਅਕਸਰ ਨੂੰ ਹੈ ਤਾਂ ਚਿੱਟਾ ਲੀਡਰਾਂ ਦਾ ਹੀ ਹੈ, ਤੇ ਲੀਡਰਾਂ ਨੂੰ ਆਮਦਨ ਦੇ ਰਿਹਾ ਸੀ, ਸਰਕਾਰ ਦਾ ਰੈਵਨਿਊ ਵਧਾ ਰਿਹਾ ਸੀ।
ਹਾਂ ਹਾਂ ਹਾਂ।
ਤੁਹਾਡੀ ਮੱਤ ਨੂੰ ਜਰਾ ਪੜ੍ਹੇ ਲਿਖੇ ਹੋ।
ਓ ਯਾਰ ਮੇਰੀ ਗੱਲ ਸੁਣ ਲਓ ਯਾਰ, ਡੰਡਾ ਡੇਰਾ ਚੱਕੋ, ਨਹੀਂ ਮੈਂ ਇੱਥੇ ਲਾਠੀ ਚਾਰਜ ਕਰੂੰ ਫਿਰ।
ਨਾ ਨਾ, ਅਸੀਂ ਧਰਨਾ ਪੱਕਾ ਜੜਤਾ ਜੀ, ਬੇਸ਼ੱਕ ਇਹਦੀ ਲਾਸ਼ ਗਲ ਜੇ ਸੜ ਜੇ, ਫਰਿੱਜ ਆ ਜਾਣੀ ਆਥਣ ਨੂੰ, ਜਿੰਨਾ ਚਿਰ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ ਇਹ ਧਰਨਾ ਨਹੀਂ ਚੱਕਿਆ ਜਾਣਾ।
ਚੱਲ ਲਿਖ ਲੈਣੇ ਜੀ ਕਿਹੜਾ ਫਿਰ।
ਚੱਲ ਨੋਟ ਕਰ।
ਹਾਂ ਹਾਂ, ਦੋ ਡਿਮਾਂਡਾਂ ਇਹ ਹੋ ਗਈਆਂ।
ਹਾਂ, ਗਾਹਾਂ ਲਈ ਡਿਮਾਂਡ ਦੱਸੋ ਕੀ? ਹਾਂ
ਤੀਜੀ ਡਿਮਾਂਡ, ਇਹਦੇ ਜਵਾਕ ਆ ਪੰਜ ਪੰਜ ਸਾਲ ਦੇ, ਉਹਨਾਂ ਨੂੰ ਘੱਟੋ ਘੱਟ ਜਦੋਂ ਉਹ ਪੜ੍ਹ ਲਿਖ ਜਾਣਗੇ, ਪੜ੍ਹਾਈ ਲਿਖਾਈ ਦਾ ਸਾਰਾ ਸਰਕਾਰ ਦਾ ਖਰਚਾ ਹੋਵੇ, ਉਹਨਾਂ ਨੂੰ ਪੱਕੇ ਤੌਰ ਤੇ ਨੌਕਰੀਆਂ ਦਾ ਸਰਕਾਰ ਵਾਅਦਾ ਕਰੇ।
ਹਾਂ ਹੂੰ
ਚੱਲ ਇਹ ਵੀ ਲਿਖ ਲਿਖ ਲਿਆ ਜੀ, ਇਹ ਵੀ ਲਿਖ ਲਿਆ।
ਠੀਕ ਹੈ ਜੀ।
ਨੌਕਰੀਆਂ ਦਾ ਕੀ ਵਾਅਦਾ ਕਰੇ? ਕਾਹਦੇ ਲਈ ਵਾਅਦਾ ਕਰੇ ਯਾਰ ਨੌਕਰੀਆਂ ਦਾ? ਹਰੇਕ ਚਿੱਟਾ ਪੀ ਕੇ ਮਰ ਜੂ ਯਾਰ ਨਸ਼ਾ ਕਰਕੇ। ਸਰਕਾਰ ਕਿਹਨੂੰ ਕਿਹਨੂੰ ਕੀ ਕੀ ਚੀਜ਼ਾਂ ਦੇਊ ਯਾਰ?
ਫਿਰ ਇਹ ਇਹ ਤਾਂ ਮਰ ਗਏ, ਇਹਨਾਂ ਦੇ ਬੱਚਿਆਂ ਦਾ ਭਵਿੱਖ ਕਿਹਨੇ ਦੇਖਣਾ?
ਭਵਿੱਖ ਤਾਂ ਇਹਨੇ ਆਪ ਖਰਾਬ ਕੀਤਾ ਜਵਾਕਾਂ ਦਾ। ਅਸੀਂ ਕਿਹਨੂੰ ਜਵਾਕ ਜੰਮਣ ਨੂੰ ਕਿਹਾ ਸੀ?
ਨਹੀਂ ਇਹ ਜੇ ਹੁਣ ਚਿੱਟਾ ਨਾ ਹੀ ਹੁੰਦਾ, ਇਹ ਨਾ ਪੀਂਦਾ ਨਾ ਮਰਦਾ, ਇਹਦੇ 'ਚ ਜ਼ਿੰਮੇਵਾਰ ਕੌਣ ਆ? ਥਾਣੇਦਾਰ ਸਾਹਿਬ ਆਪ ਦੱਸੋ ਤੁਸੀਂ। ਜੇ ਚੀਜ਼ ਮਾਰਕੀਟ 'ਚ ਆਉਂਦੀ ਆ ਤਾਂ ਹੀ ਲੋਕ ਖਰੀਦਦੇ ਆ, ਜੇ ਮਾਰਕੀਟ 'ਚ ਨਹੀਂ ਚੀਜ਼ ਆਊ ਲੋਕਾਂ ਨੇ ਖਰੀਦਣੀ ਨਹੀਂ।
ਚਲੋ ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕੰਪਰੋਮਾਈਜ਼ ਕੋਈ ਨਹੀਂ। ਤਿੰਨ ਡਿਮਾਂਡਾਂ ਇਹ ਹੋ ਗਈਆਂ।
ਹਾਂ ਨੋਟ ਕਰੋ। ਹਾਂ, ਅਗਲੀ ਡਿਮਾਂਡ ਹੈਗੀ ਕੋਈ?
ਚੌਥੀ ਡਿਮਾਂਡ ਇਹ ਆ, ਜਿੰਨੇ ਅਸੀਂ ਧਰਨੇ ਤੇ ਬੈਠੇ ਆ ਜਿੰਨੇ ਵੀ ਬੈਠੇ ਆ ਯਾਰ, ਮੇਰੀ ਗੱਲ ਸੁਣੋ ਤੁਸੀਂ, ਆਪਾਂ ਧਰਨੇ ਤੇ ਬੈਠੇ ਆ, ਬੰਦੇ ਲੰਘ ਰਹੇ ਆ ਯਾਰ, ਠੀਕ ਹੈ ਨਾ?
ਹਾਂ
ਅੱਛਾ, ਬਾਕੀ ਗੱਲ ਇਹ ਹੈ, ਪਿੰਡ ਦੇ ਵਿਚਾਲੇ ਇਹਦਾ ਬੁੱਤ ਲਾਇਆ ਜਾਵੇ।
ਯਾਰ, ਬੁੱਤ ਲਾਉਣ ਨੂੰ ਨਾ ਤਾਂ ਇਹ ਕੋਈ ਖਿਡਾਰੀ ਹੈ, ਨਾ ਇਹ ਕੋਈ ਫੌਜੀ ਹੈ, ਨਾ ਇਹਦਾ ਕੋਈ ਹੋਰ ਯੋਗਦਾਨ ਆ।
ਹਾਂ ਹਾਂ
ਬੁੱਤ ਕਾਹਦਾ ਲਾਇਆ? ਬੁੱਤ ਯਾਰ ਮਹਾਨ ਬੰਦਿਆਂ ਦੇ ਲੱਗਦੇ ਨੇ ਯਾਰ, ਯੋਧਿਆਂ ਦੇ ਯਾਰ।
ਯਾਰ, ਮਹਾ ਇਹ ਇਹ ਵੀ ਤਾਂ ਜਨਾਬ ਗੱਲ ਸੁਣੋ, ਮੌਤ ਮੌਤ ਹੁੰਦੀ ਹੈ,
ਨਹੀਂ, ਇਹਨੇ ਕੀ ਕਰਿਆ ਹੈ? ਮਹਾਨ ਬੁੱਤ ਲਾਉਣ ਵਾਲਾ ਕੰਮ ਕੀ ਕਰਿਆ ਇਹਨੇ? ਮਰਿਆ ਤਾਂ ਇਹ ਚਿੱਟਾ ਲਾ ਗਿਆ ਯਾਰ। ਤੁਸੀਂ ਕਮਾਲ ਕਰਦੇ ਹੋ ਯਾਰ ਤੁਸੀਂ।
ਫੇਰ ਕੀ ਹੋ ਗਿਆ ਯਾਰ? ਇਹਦੇ ਇਹਦੇ 'ਚ ਫਿਰ ਸਾਡੇ ਕੌਣ ਜ਼ਿੰਮੇਵਾਰ ਆ ਚਿੱਟੇ ਦੇ? ਫੇਰ ਉੱਥੇ ਜਨਾਬ ਗੱਲ ਲਿਆ ਕੇ ਠਹਿਰਾਤੀ। ਇਹਦੇ ਮੌਤ ਦੇ ਜਿਹੜੇ ਕਾਰਨ ਹੈ, ਜਿਨ੍ਹਾਂ ਨੇ ਚਿੱਟਾ ਵੇਚਿਆ, ਜਿਹੜੇ ਚਿੱਟਾ ਲੈ ਕੇ ਆਉਂਦੇ ਆ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਇਹਦੇ ਅਕਾਊਂਟ 'ਚ ਦੋ ਕਰੋੜ ਰੁਪਈਆ ਦਿੱਤਾ ਜਾਵੇ, ਸੜਕ ਦਾ ਨਾਂ ਇਹ ਤੇ ਰੱਖਿਆ ਜਾਵੇ, ਇਹਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਤੂੰ ਆਹ ਛੱਤਰ ਖਾਣ ਵਾਲੀਆਂ ਗੱਲਾਂ ਕਰਨਾ ਹੈ, ਕੌਮੀ ਸ਼ਹੀਦ ਵਾਲਾ ਦਰਜਾ।
ਹਾਂ
ਬਾਕੀ ਤੇਰੀਆਂ ਗੱਲਾਂ ਠੀਕ ਨੇ, ਕੋਈ ਗੱਲ ਨਹੀਂ, ਅਸੀਂ ਸਰਕਾਰ ਨਾਲ ਗੱਲ ਕਰਦੇ ਹਾਂ ਉੱਪਰ ਤੱਕ, ਠੀਕ ਹੈ?
ਹਾਂ ਹਾਂ
ਜੋ ਵੀ ਫੈਸਲਾ ਆਉਂਦਾ ਅੱਗੇ ਆ ਕੇ ਤੁਹਾਨੂੰ ਦੱਸਦੇ ਹਾਂ।
ਹਾਂ, ਨਾ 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 ਨਾ, ਅਸੀਂ ਨਹੀਂ ਛੱਡਣੀ, ਸੁਣਨੀ ਨਹੀਂ, ਸੁਣਨੀ ਅਸੀਂ ਨਹੀਂ ਜਨਾਬ, ਸੁਣਨੀ।
ਪਰ ਤੁਸੀਂ ਹੁਣ ਇੱਕ ਸਾਈਡ ਸੜਕ ਦੀ ਛੱਡ ਦਿਓ, ਠੀਕ ਹੈ? ਕਰ ਮੇਰੀ ਸੁਣ ਲਓ ਗੱਲ,
ਦੇਖੋ ਤੁਸੀਂ ਪ੍ਰਸ਼ਾਸਨ ਹੋ।
ਇੱਕ ਸਾਈਡ ਸੜਕ ਦੀ ਚੱਲ ਛੱਡਣੀ ਪਊ ਤੁਹਾਨੂੰ।
ਹੈਂ ਜਨਾਬ ਜਨਾਬ ਸਾਨੂੰ ਇਹ ਫੈਸਲਾ ਛੇਤੀ ਤੋਂ ਛੇਤੀ ਚਾਹੀਦਾ।
ਹੂੰ
ਜੇ ਸਾਨੂੰ ਸਰਕਾਰ ਨੇ ਫੈਸਲਾ ਨਾ ਦਿੱਤਾ, ਫਿਰ ਕੱਲ ਨੂੰ ਵੱਡੇ ਹਾਈਵੇ ਜਾਮ ਕਰਾਂਗੇ। ਫੇਰ ਨਾ ਫੈਸਲਾ ਦਿੱਤਾ, ਰੇਲ ਰੋਕੂ ਅੰਦੋਲਨ ਚਲਾਵਾਂਗੇ। ਜੇ ਫੇਰ ਨਾ ਫੈਸਲਾ ਦਿੱਤਾ, ਹਵਾਈ ਅੱਡਿਆਂ ਤੇ ਜਹਾਜ਼ਾਂ ਦੀਆਂ ਉਡਾਨਾਂ ਵੀ ਰੋਕਾਂਗੇ। ਸਾਡਾ ਜਿਹੜਾ ਇਹ ਫੈਸਲਾ ਨਾ, ਇਹ ਵਰਲਡ ਲੈਵਲ ਤੇ ਫੈਲਣ ਜਾ ਰਿਹਾ। ਕੈਨੇਡਾ, ਅਮਰੀਕਾ 'ਚ ਵੀ ਧਰਨੇ ਲਾ ਦਿਆਂਗੇ ਜਨਾਬ। ਛੇਤੀ ਤੋਂ ਛੇਤੀ ਫੈਸਲੇ ਦੇ ਦਿਓ।
ਕੋਈ ਗੱਲ ਨਹੀਂ, ਮੈਂ ਸਰਕਾਰ ਨਾਲ ਸਾਰੀ ਗੱਲ ਕਰਕੇ ਤੁਹਾਨੂੰ ਦੱਸਦਾ।
ਹਾਂ, ਨਾ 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 ਇੱਕ ਨਾ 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 ਜਨਾਬ, ਇਹ ਗੱਲ ਦੇਖੋ ਜੀ, ਦੇਖੋ ਜਨਾਬ, ਨਾ ਨਾ ਨਹੀਂ, ਕੋਈ ਕੰਪਰੋਮਾਈਜ਼ ਨਹੀਂ।
ਤੁਸੀਂ ਹੁਣ ਸੜਕ ਦੀ ਇੱਕ ਸਾਈਡ ਖਾਲੀ, ਬੇਨਤੀ ਹੈ ਤੁਹਾਡੇ ਅੱਗੇ, ਇੱਕ ਸਾਈਡ ਤੋਂ ਕੰਪਰੋਮਾਈਜ਼, ਇੰਨਾ ਕੁ ਦਾ ਕੰਪਰੋਮਾਈਜ਼ ਤੁਹਾਨੂੰ ਕਰਨਾ ਪਸੰਦ ਨਹੀਂ। ਨਹੀਂ
ਕੰਪਰੋਮਾਈਜ਼ ਕਰ ਲਿਆ, ਧਰਨਾ ਰਹਿ ਗਿਆ ਟੱਟੂ ਦਾ।
ਨਹੀਂ,
ਅਸੀਂ ਇਹਨੂੰ ਚੱਕ ਕੇ ਪਾਸੇ ਰੱਖ ਲਿਆ। ਤੁਹਾਡੀ ਤਾਂ ਕੰਨ ਤੇ ਜੂੰ ਨਹੀਂ ਸਰਕਣੀ, ਸਰਕਾਰ ਦੀ ਕੰਨ ਤੇ ਜੂੰ ਸਰਕਾਉਣੀ ਆ ਥਾਣੇਦਾਰ ਸਾਹਿਬ।
ਮੇਰੀ ਸੁਣੋ ਗੱਲ, ਦੇਖੋ, ਪਰ ਸਰਕਾਰ ਤੇ ਪ੍ਰਸ਼ਾਸਨ ਤੁਹਾਡੇ ਨਾਲ ਪੂਰਾ ਕੰਪਰੋਮਾਈਜ਼ ਕਰ ਰਹੇ ਨੇ, ਤੁਹਾਨੂੰ ਵੀ ਇਸ ਤੇ ਕਰਨਾ ਪੈਣਾ।
ਐ ਇਹ ਹੈਗਾ ਹੈਗਾ।
ਅੱਧੀ ਸੜਕ ਤੁਹਾਨੂੰ ਥੋੜੀ ਛੱਡਣੀ।
ਹਾਂ, ਨਹੀਂ ਜਨਾਬ, ਇਹ ਹਾੜੇ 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 ਆਏ ਨਾ ਕਰੋ ਜਨਾਬ, ਦੇਖੋ।
ਮੇਰੀ ਸੁਣੋ, ਮੇਰੀ ਸੁਣੋ ਗੱਲ, ਤੁਸੀਂ ਮੈਨੂੰ ਸਾਰਿਆਂ ਤੋਂ ਸਿਆਣੇ ਬੰਦੇ ਲਾ ਦਿਓ ਇਹਨਾਂ 'ਚੋਂ, ਠੀਕ?
ਹਾਂ, ਨਹੀਂ ਸਿਆਣਾ ਹੈ ਮੈਂ, ਇਸਕਾ ਮੇਰਾ ਹੀ ਸਾਰਾ ਕੁਝ ਰੰਭਿਆ ਹੈ।
ਤੇ ਹਾਂ, ਬਸ ਉਹਦੇ ਕਰਕੇ ਤੁਸੀਂ ਤੁਸੀਂ ਥੋੜਾ ਮੋਟਾ ਸੈਟਿੰਗ ਕਰੋ, ਤੁਸੀਂ ਥੋੜਾ ਇੱਕ ਸਾਈਡ ਕੱਢੋ।
ਨਾ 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 ਜਨਾਬ, ਇੱਥੇ ਹੀ ਰਹੋ।
ਮੇਰੀ ਸੁਣ ਤਾਂ, ਮੇਰੀ ਸੁਣੋ ਸਹੀ ਗੱਲ, ਇੱਕ ਸਾਈਡ ਚੱਲੀ ਜਾਂਦੇ ਸੜਕ ਦੀ, ਇੱਕ ਸਾਈਡ ਰੋਕ ਲਓ, ਠੀਕ?
ਨਾ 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 ਜਨਾਬ, ਕਾਹਨੂੰ ਕਹਿੰਦੇ? ਨਾ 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 ਨਾ, ਚਿੱਟਾ ਪੀਣ ਵਾਲੇ ਜਿੰਦਾਬਾਦ।
ਇੱਕ ਸਾਈਡ, ਠੀਕ ਹੈ? ਉਹ ਮੇਰੀ ਗੱਲ ਸੁਣੋ ਭੈਣਾ, ਇੱਕ ਮਿੰਟ, ਇੱਕ ਮਿੰਟ, ਮੇਰੀ ਸੁਣ ਲਓ ਗੱਲ।
ਹੈ ਹਾਂ, ਨਹੀਂ ਨਹੀਂ ਹੈ। ਹਾਂ
ਤੁਸੀਂ ਮਾੜਾ ਜਿਹਾ ਛੱਡੋ, ਤੁਸੀਂ ਬੇਨਤੀ ਵਾਲੀ ਗੱਲ ਕਰੋ।
ਹਾਂ,
ਮੈਂ ਤੁਹਾਨੂੰ ਕਹਾ ਮੰਤਰੀ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾਉਣਾ, ਤੁਸੀਂ ਇੱਕ ਸਾਈਡ ਸੜਕ ਦੀ ਖਾਲੀ ਕਰੋ,
ਨਹੀਂ ਕੋਈ ਨਹੀਂ, ਮੈਂ ਮਾੜਾ ਮੋਟਾ ਇੱਕ ਮੈਂ ਪੱਠੀ ਪੁੱਠੀ ਲਾ ਲਿਆ ਕਰਾਂਗੇ, ਮੈਂ ਦਾਰੂ ਦੂਰੂ ਕੱਢ ਲਿਆ ਕਰਾਂਗੇ।
ਇੱਕ ਸਾਈਡ ਚੱਲੋ। ਹਾਂ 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 ਇੱਕ ਸਾਈਡ ਚੱਲੀ ਜਾਂਦੇ, ਠੀਕ ਹੈ?
ਠੀਕ ਹੈ ਨਾ?
ਠੀਕ ਹੈ, ਇਹ ਤੁਹਾਨੂੰ ਇੰਨਾ ਕੰਪਰੋਮਾਈਜ਼ ਕਰੋ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ ਜਨਾਬ, ਕੋਈ ਨਹੀਂ, ਬੇਫਿਕਰ। ਨਾ ਨਾ, ਕੋਈ ਨਹੀਂ, ਤੁਸੀਂ ਚੱਲੋ, ਕੋਈ ਗੱਲ ਨਹੀਂ।
ਹਾਂ, ਇੱਕ ਸਾਈਡ ਖਾਲੀ ਕਰਾ ਦਿਓ, ਇੱਕ ਸਾਈਡ ਚੱਲ।
ਸਾਨੂੰ ਰਿਜ਼ਲਟ ਕਦੋਂ ਤੱਕ ਮਿਲ ਜੂਗਾ ਜੀ ਇਹਦਾ?
ਤੁਹਾਨੂੰ ਬਸ ਮੈਂ ਦੋ ਘੰਟੇ ਤੱਕ ਮੀਟਿੰਗ ਕਰਕੇ ਤੁਹਾਨੂੰ ਮੈਂ ਇਨਫੋਰਮ ਕਰਦਾ, ਠੀਕ ਹੈ?
ਠੀਕ ਹੈ ਜੀ, ਮੈਨੂੰ ਤੁਸੀਂ ਵੈਸੇ ਕਾਲ ਲਾ ਲਿਓ ਨਾਲ ਦੀ ਨਾਲ, ਜਿਹੜੇ ਅਸੀਂ ਆਪਦਾ ਕੰਮ ਹੈ ਜਿਹੜਾ ਆਰੰਭ ਕਰਦੇ ਪਏ।
ਹਾਂਜੀ, ਹੂੰ ਹੂੰ ਬਸ ਠੀਕ।
ਅਕਾਊਂਟ ਨੰਬਰ ਲੈ ਜਾਓ ਜੀ ਜਿਹੜਾ ਦੋ ਕਰੋੜ।
ਇਹ ਇਹ ਮੁੰਡੇ ਖੜੇ ਆ, ਸਾਡਾ ਪ੍ਰਸ਼ਾਸਨ ਖੜਾ ਤੁਹਾਡੇ ਕੋਲੇ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦਾ।
ਹਾਂਜੀ,
ਸੜਕ ਦੀ ਇੱਕ ਸਾਈਡ ਖਾਲੀ ਕਰਾ ਦਿਓ, ਇੱਕ ਚਲੀ ਜਾਂਦੀ, ਠੀਕ ਹੈ?
ਠੀਕ ਹੈ ਜੀ। ਇਹ ਮੈਸੇਜ ਮੈਸੇਜ ਗੱਗ ਤੇਰੇ ਵਾਲੇ ਫੋਨ ਤੇ ਆਊ ਬੈਂਕ ਵਾਲਾ?
ਇੱਕ ਇੱਕ ਬੰਦ ਕਰ ਦਿਓ। ਹਾਂ ਹਾਂ, ਮੈਂ ਤੁਹਾਨੂੰ ਫੋਨ ਮੈਂ ਆ ਕੇ ਕਰ ਦੇਣਾ ਇਨਫੋਰਮ, ਠੀਕ ਹੈ?
ਦੋ ਕਰੋੜ ਰੁਪਈਆ ਪਾ ਦਿਓ ਜੀ। ਠੀਕ ਹੈ, ਠੀਕ ਹੈ।
ਤੁਸੀਂ ਬਸ, ਹਾਂ, ਠੀਕ ਹੈ।
ਲੈ ਪੁੱਤ, ਤੇਰੀ ਖਾਤਰ ਕਰਤਾ ਸਾਰਾ ਕੁਝ, ਠੀਕ ਹੈ ਨਾ?
ਆਪਾਂ ਇਕਜੁੱਟ ਰਹੋ। ਮੇਰੀ ਗੱਲ ਸੁਣੋ, ਜੇ ਦੋ ਕਰੋੜ ਰੁਪਈਆ ਪੈ ਗਿਆ, ਜਿੰਨੇ ਆਪਾਂ ਧਰਨੇ ਦੇ ਪ੍ਰਬੰਧਕ ਆ, ਪੰਜ ਪੰਜ ਲੱਖ ਰੁਪਈਆ ਆਪਾਂ ਲੈ ਲਾਂਗੇ, ਕਰੋੜ ਆਪਾਂ ਛਕ ਜਾਂਗੇ, ਕਰੋੜ ਇਹਦੇ ਪਰਿਵਾਰ ਨੂੰ ਮਿਲ ਜੂ, ਠੀਕ ਹੈ ਨਾ? ਬਸ ਬੈਠੇ ਰਹੋ, ਬੈਠੇ ਰਹੋ।
ਰੱਖ ਲੈ, ਮੈਨੂੰ ਫੜਾ।
ਜਿਵੇਂ ਆਪਾਂ ਨੂੰ ਗੱਗ ਪੁਲਿਸ ਪ੍ਰਸ਼ਾਸਨ ਕਹਿ ਕੇ ਗਿਆ ਵੀ ਇਹਨੂੰ ਸਾਈਡ ਤੇ ਕਰ ਲਓ, ਆਪਾਂ ਸਾਈਡ ਤੇ ਨਹੀਂ ਕਰਨਾ, ਠੀਕ ਹੈ ਨਾ?
ਹੂੰ।
ਵੇਖ ਲੈ, ਰਾਤ ਨੂੰ ਮੱਛਰ ਮੁੱਛਰ ਦਾ ਨਹੀਂ ਹੈ, ਇੱਕ ਐਂ ਕਰੀ ਉੱਥੋਂ ਲੈ ਕੇ ਆਈ ਦੂਜਾ ਆਪਣਾ ਮੱਛਰ ਵਾਲਾ ਜਿਹੜੇ ਉਹ ਟਿਊਬ ਜੀ ਆਉਂਦੀ ਹੈ, ਠੀਕ ਹੈ ਨਾ?
ਹਾਂ, ਉਹ ਲੈ ਆਵਾਂਗੇ।
ਇੱਥੇ ਬੈਠੇ ਰਹੋ, ਇਹਦੇ ਤਾਂ ਮੱਛਰ ਲੜਨਾ ਨਹੀਂ, ਇਹਨੂੰ ਤਾਂ ਕੋਈ ਪਰਵਾਹ ਨਹੀਂ, ਆਰਾਮ ਨਾਲ ਸੁੱਤਾ ਪਿਆ, ਠੀਕ ਹੈ ਨਾ?
ਨਹੀਂ, ਹਾਂ।
ਸਾਨੂੰ ਜਿਉਂਦੇ ਜੀਆਂ ਨੂੰ ਲੱਖ ਸਿਆਪੇ, ਆਪਾਂ ਪੈਸੇ ਵਧੀਆ ਬਣਾ ਜਾਂਗੇ, ਠੀਕ ਹੈ ਨਾ?
ਹੂੰ। ਬਸ ਠੀਕ, ਠੀਕ ਹੈ, ਠੀਕ।
ਦਰਜੋ ਬਸ, ਠੀਕ ਹੈ ਨਾ?
ਨਾ ਨਾ, ਬਸ ਠੀਕ ਹੈ।
ਹਾਂ, ਚਿੱਟੇ ਵਾਲੇ ਚਿੱਟੇ ਵਾਲੇ
ਜਿੰਦਾਬਾਦ, ਜਿੰਦਾਬਾਦ। ਇਹ ਆਪਣਾ ਕਦੋਂ ਕੁ ਤੱਕ ਚੱਲੂ ਵੱਡੇ ਭਾਈ ਕਿਸੇ ਕੰਮ?
ਯਾਰ ਮੇਰੀ ਗੱਲ ਸੁਣ, ਸਰਕਾਰ ਅਕਾਊਂਟ 'ਚ ਪੈਸੇ ਅੱਜ ਪੈ ਦੇ, ਕੌਮੀ ਸ਼ਹੀਦ ਦਾ ਦਰਜਾ ਦੇ ਦੇ, ਨਰੋਟ ਦਾ ਨਾਂ ਅਨਾਉਂਸ ਕਰ ਦੇ ਤੇ ਬੁੱਤ ਵਾਲਾ, ਚਾਰੇ ਪ੍ਰਸ਼ਾਸਨ ਨੇ ਗੱਲਾਂ ਮੰਨ ਲਈਆਂ, ਆਪਾਂ ਨਾਲ ਦੀ ਨਾਲ ਸੰਸਕਾਰ ਕਰ ਦਿਆਂਗੇ, ਠੀਕ ਹੈ ਨਾ?
ਹੂੰ। ਹੂੰ। ਠੀਕ ਹੈ।
ਮੇਰੀ ਗੱਲ ਸੁਣ, ਆਪਾਂ ਨੂੰ ਜੇ ਪੈਸੇ ਮਿਲ ਗਏ ਮਿਲ ਗਏ, ਨਹੀਂ ਚਾਰ ਪੰਜ ਦਿਨ ਆਪਣਾ ਵਧੀਆ ਭੈਣ ਨਾਲ ਦੁੱਧ ਪੱਤੀ ਚੱਲਦਾ, ਚੰਗੇ ਮਟਰ ਪਨੀਰ ਨਾਲ ਰੋਟੀ ਖਾ ਰਹੇ ਆ, ਠੀਕ ਹੈ ਨਾ?
ਹੂੰ। ਹੂੰ। ਹੂੰ।
ਲੈ ਦੇ ਕੇ ਆਪਾਂ ਨੂੰ ਇਹੀ ਬਚਣਾ, ਠੀਕ ਹੈ ਨਾ?
ਹੂੰ।
ਬਾਕੀ ਇੱਕ ਗੱਲ ਹੋਰ ਹੈ, ਆਪਾਂ ਤੁਹਾਡੇ ਮਾਧਿਅਮ ਰਾਹੀਂ ਇਹ ਚੈਨਲ ਵਾਲੇ ਖੜੇ ਵੀਡੀਓ ਬਣਾ ਰਹੇ ਆ ਮੁੰਡੇ, ਅਸੀਂ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ, ਸਰਕਾਰੇ ਸਕੰਜਾ ਕੱਸ ਲਓ, ਪੰਜਾਬ 'ਚ ਚਿੱਟਾ ਵਿਕ ਰਿਹਾ, ਸਾਡੇ ਨੌਜਵਾਨ ਮਰ ਰਹੇ ਆ, ਮੇਰੇ ਸਾਰਕੜੇ ਘਰ ਦੇ ਭਾਂਡੇ ਨਹੀਂ ਛੱਡਦੇ, ਕੋਈ ਆਂਢ ਗੁਆਂਢ ਹੈ ਉਹਨੇ ਦੇ ਮੇਰੇ ਸਾਲੇ ਚੀਜ਼ ਪਈ ਹੋਵੇ ਚੱਕ ਕੇ ਗਾਇਬ ਕਰ ਦਿੰਦੇ ਆ, ਨੌਜਵਾਨੀ ਖਤਮ ਹੋ ਰਹੀ ਹੈ।
ਹੂੰ। ਨਾ ਨਾ
ਹਾੜੇ ਹਾੜੇ ਸਰਕਾਰੇ ਕੁਛ ਕਰੋ, ਕੁਛ ਕਰੋ, ਠੀਕ ਹੈ ਨਾ? ਇਹ ਤਾਂ ਮਰਨ ਵਾਲੇ ਮਰ ਜਾਂਦੇ ਆ, ਮਗਰੋਂ ਬੱਚੇ ਰੁਲਦੇ ਆ, ਪਰਿਵਾਰ ਰੁਲਦਾ। ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚਿੱਟੇ ਤੇ ਜ਼ਰੂਰ ਸਕੰਜਾ ਕਸੋ, ਤੁਹਾਡਾ ਫਰਜ਼ ਹੈ ਸਰਕਾਰ, ਤੁਹਾਡੇ ਹੱਥ ਵੱਸ ਹੈ। ਹਾੜੇ ਹਾੜੇ ਸਾਡੀ ਨੌਜਵਾਨੀ ਨੂੰ ਬਚਾ ਲਓ, ਹਾੜੇ ਹਾੜੇ ਇਹੀ ਗੱਲ ਕਹਿੰਦੇ ਆ ਜੀ ਤੁਹਾਡੇ ਚੈਨਲ ਵਾਲ ਰਾਹੀਂ, ਠੀਕ ਹੈ? ਦੁੱਧ ਪੱਤੀ ਪਾ ਲਓ ਇੱਥੋਂ ਨਾਲ।
ਹਾਂ, ਪਾ ਲੈਣਾ।
ਇੱਕ ਸਾਡੀ ਸਰਕਾਰ ਮੂਹਰੇ ਤੁਹਾਡੇ ਮਾਧਿਅਮ ਰਾਹੀਂ ਹੋਰ ਬੇਨਤੀ ਹੈ ਵੀ ਜੋ ਮਰਜ਼ੀ ਹੋ ਜੇ, ਅਸੀਂ ਇਸ ਚਿੱਟਾ ਪੀਣ ਵਾਲੇ ਨੂੰ ਕੌਮੀ ਸ਼ਹੀਦ ਦਾ ਦਰਜਾ ਦਵਾ ਕੇ ਹਟਾਂਗੇ। ਚਿੱਟਾ ਪੀਣ ਵਾਲੇ ਜਿੰਦਾ, ਖੁੱਲ ਕੇ ਲਿਆਓ ਯਾਰ, ਚਿੱਟਾ ਪੀਣ ਵਾਲੇ ਚਿੱਟਾ ਪੀਣ ਵਾਲੇ, ਠੀਕ ਹੈ।
ਜਿੰਦਾ ਜਿੰਦਾਬਾਦ, ਜਿੰਦਾਬਾਦ।